ਬਾਬਾ, ਕੱਲ੍ਹ ਉੱਥੇ ਹੁੱਲੜਬਾਜ਼ੀਆਂ ਹੋਈ ਗਈਆਂ, ਸਾਰਾ ਕੋਈ ਗੱਟਾ ਚੱਕੇ, ਐਡੀ ਵੱਡੀ ਪਤਾ ਨਹੀਂ ਹਾਲੇ ਖੋਲ ਦਿਆ ਕਰਨ।
ਹਾਂਜੀ ਬਾਈ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਅੰਮ੍ਰਿਤਪਾਲ ਸਿੰਘ ਨਾਮ ਹੈ ਜੀ ਮੇਰਾ।
ਬਾਈ ਜੀ, ਇਹ ਕੀ ਉਹ ਕਿਸੇ ਪ੍ਰਸ਼ਾਸਨ ਨੂੰ ਇਹਦਾ ਨਹਿਰ ਦਾ ਕਿਸੇ ਨੂੰ ਦੱਸਿਆ ਕਿਸੇ ਨੂੰ?
ਹਾਂਜੀ, ਕਿਹਾ ਹੋਇਆ ਜੀ, ਐਸਡੀਐਮ ਸਾਹਿਬ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਵੀ ਅਸੀਂ ਆ ਰਹੇ ਹਾਂਗੇ। ਤੇ ਸਾਡੇ ਜਿਹੜੇ ਨੌਜਵਾਨ ਨੇ ਇੱਥੇ ਗੱਟੇ ਲੱਗ ਰਹੇ ਨੇ ਭਰਨ ਜੀ। ਸਵੇਰੇ ਇਹ 5:30 ਵਜੇ ਟੁੱਟੀ ਹੋਈ ਹੈ ਨਹਿਰ। ਤੇ ਨੁਕਸਾਨ ਤਾਂ ਜੀ ਹੈਗਾ 150 ਕਿੱਲੇ ਦੇ ਵਿੱਚ ਪਾਣੀ ਫਿਰ ਗਿਆ।
ਕਿੰਨਾ ਕੁ ਨੁਕਸਾਨ ਹੋ ਰਿਹਾ?
ਤੇ ਹਾਂਜੀ ਹਾਂ, ਉਹ ਜੇ ਖਾਲ ਹੈ, ਜੇ ਉਹ ਖਾਲ ਟੁੱਟ ਗਿਆ, ਸਾਰਾ ਪਾਣੀ ਇਹ ਪਿੰਡ ਦੇ ਵਿੱਚ ਜਾਣਾ ਹੈ।
ਇਹਨੂੰ ਪਿੰਡ ਦਾ ਵੀ ਬਾਈ ਜੀ ਨੁਕਸਾਨ ਆ ਕੋਈ? ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਐ ਵੀ ਬਸ ਲੱਗ ਲਗਾ ਕੇ ਵੀ ਜਿਹੜਾ ਹੈਗਾ ਇਹ ਪਾੜ ਬੰਦ ਕਰਵਾਇਆ ਜਾਵੇ, ਪਿੰਡ ਦਾ ਨੁਕਸਾਨ ਨਾ ਹੋਵੇ। ਚਲੋ ਫਸਲਾਂ ਦਾ ਕੋਈ ਗੱਲ ਨਹੀਂ, ਇਹ ਫਸਲਾਂ ਜਿਹੜਾ ਹੋਊਗਾ ਹੋਊਗਾ, ਪਿੰਡ ਦੇ ਵਿੱਚ ਜੇ ਪਾਣੀ ਵੜ ਗਿਆ, ਪਿੰਡ ਦੇ ਜਿਹੜੇ ਘਰ ਨੇ, ਗਰੀਬ ਘਰਾਂ ਦੇ, ਉਰਲੇ ਪਾਸੇ ਮਜ਼੍ਹਬੀ ਸਿੱਖਾਂ ਦੀਆਂ ਬਸਤੀਆਂ ਨੇ, ਉਹ ਬਸਤੀ ਦੇ ਵਿੱਚ ਪਾਣੀ ਵੜ ਗਿਆ ਤਾਂ ਗਰੀਬਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ।
ਹਾਂਜੀ, ਇਹ ਕਿਹੜੀ ਨਹਿਰ ਆ, ਕਿਹੜਾ ਪਿੰਡ ਆ ਜੀ ਇਹ?
ਇਹ ਪਿੰਡ ਹੈ ਜੀ ਕਲਾਣਾ। ਇਹ ਬੀਰੋਕੇ ਨਾਲ ਵੱਜਦੀ ਹੈ ਬ੍ਰਾਂਚ, ਇਹ ਬੀਰੋਕੇ ਵਾਲੀ, ਇਹ ਬੀਰੋਕੇ ਵਾਲੀ ਬ੍ਰਾਂਚ ਹੈ। ਇਹ ਨਹਿਰ ਜਾ ਕੇ ਆਪਣੇ ਮੱਲ ਸਿੰਘ ਵਾਲੇ ਤਕਰੀਬਨ ਉੱਥੇ ਦੋ ਬ੍ਰਾਂਚਾਂ ਬਣ ਜਾਂਦੀਆਂ ਇਸ ਦੀਆਂ। ਇੱਕ ਤਾਂ ਇੱਧਰ ਬਰੇ ਵਾਲੀ ਸਾਈਡ ਵਗ ਜਾਂਦੀ ਹੈ, ਇੱਕ ਮੱਲ ਸਿੰਘ ਵਾਲੀ ਉਧਰ ਨੂੰ ਵਗ ਜਾਂਦੀ ਹੈ। ਉੱਥੋਂ ਜਾ ਕੇ ਇਹ ਨਹਿਰ ਖਤਮ ਹੋ ਜਾਂਦੀ ਹੈ। ਇੱਥੇ ਕੱਲ੍ਹ ਪਰਸੋਂ ਦੀ ਬਾਰਿਸ਼ ਹੋਣ ਦੇ ਕਾਰਨ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਹੋਣ ਕਾਰਨ ਜ਼ਿਆਦਾ ਫੁੱਲ ਪੁਲਾ ਫੁੱਲ ਚੱਲੀ ਜਾਂਦੀ ਹੈ। ਕੱਲ੍ਹ ਦੋ ਤਿੰਨ ਥਾਂ ਤੋਂ ਟੁੱਟ ਰਹੀ ਸੀ। ਪਿੰਡ ਨੇ ਸਾਰੇ ਨੇ ਆ ਕੇ ਬੋਰੀਆਂ ਵਗੈਰਾ ਪ੍ਰਬੰਧ ਕਰਕੇ ਆਪਣੇ ਇੰਡੀਵਿਜੂਅਲੀ ਕੰਮ ਕਰਕੇ ਪਿੰਡ ਨੇ ਬੰਦ ਕਰਿਆ। ਤੇ ਹੁਣ ਇਸ ਦਾ ਹੁਣ ਟੁੱਟ ਗਈ ਅੱਜ ਸਵੇਰੇ, ਰਾਤ ਦਾ ਜ਼ਿਆਦਾ ਪਾਣੀ ਹੋਣ ਕਰਕੇ, ਤੇ ਹੁਣ ਕੋਈ ਕੰਟਰੋਲ ਨਹੀਂ ਹੋ ਰਿਹਾ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਕੱਲ੍ਹ ਦਾ ਵੀ ਦੱਸਿਆ ਗਿਆ ਹੈ, ਇੱਥੇ ਕੋਈ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਹੈਗਾ। ਸਾਰਾ ਇਹ ਸਾਰਾ ਪਿੰਡ ਪਿੰਡ ਵੱਲ ਜਾਊਗਾ ਸਾਰਾ ਪਾਣੀ। ਹੁਣ ਕੋਈ ਉੱਥੋਂ ਮਿੱਟੀ ਦਾ ਪ੍ਰਬੰਧ ਵੀ ਨਹੀਂ ਕੋਲੇ, ਕਿ ਦੂਜੇ ਪਾਸੇ ਬੁਢਲਾਡਾ ਸਾਈਡ ਆ ਗਈ, ਬੁਢਲਾਡਾ ਸਾਈਡ ਵਾਲੇ ਮਿੱਟੀ ਨਹੀਂ ਚੱਕਣ ਦਿੰਦੇ ਪਾਣੀ ਉੱਥੇ, ਦੂਜੇ ਪਾਸੇ ਹੋਰ ਕਿਤੇ ਮਿੱਟੀ ਨਹੀਂ ਹੈਗੀ। ਹੁਣ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਕਿਤੇ, ਫੇਰ ਜਾ ਕੇ ਬੋਰੀਆਂ ਭਰਨੇ ਜਾਣਗੀਆਂ, ਫੇਰ ਲਾਈ ਜਾਊਗੀ। 15-20 ਫੁੱਟ ਦਾ ਪਾੜ ਪੈ ਚੁੱਕਿਆ ਨਹਿਰ ਦੇ ਵਿੱਚ। ਇਹ ਕਲਾਣੇ ਪਿੰਡ ਦੇ ਵਿੱਚ ਪਾਣੀ ਜਾਣਾ ਸਾਰਾ। ਕਲਾਣੇ ਪਿੰਡ ਦੀ ਸਾਰੇ ਇਸ ਜਿੱਥੇ ਨਹਿਰ ਹੈ, ਇਸ ਤੋਂ ਘੱਟ ਤੋਂ ਘੱਟ 20 ਫੁੱਟ ਨੀਵਾਂ ਪਿੰਡ ਹੈ। 20-25 ਫੁੱਟ ਪਿੰਡ ਨੀਵਾਂ ਹੈ। ਸਾਰੀ ਸਾਈਡ ਜਿੰਨੀਆਂ ਨਿਆਈਆਂ ਨੇ, ਸਾਰੀ ਝੋਨਾ ਨੁਕਸਾਨ, ਤਕਰੀਬਨ 200-250 ਕਿੱਲਾ ਨੁਕਸਾਨ ਹੋ ਜਾਣਾ ਇਸ ਨਾਲ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਪਹੁੰਚ ਕੇ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਜੇਸੀਬੀ ਵਗੈਰਾ ਭੇਜੀ ਜਾਵੇ ਤੇ ਤਾਂ ਜੋ ਜਾਂ ਪਿੱਛੋਂ ਨਹਿਰ ਦੇ ਵਿੱਚ ਵੀ ਪਾਣੀ ਘਟਾਇਆ ਜਾਵੇ ਤਾਂ ਕਿ ਇਹ ਨੱਕਾ ਪੂਰਿਆ ਜਾਵੇ, ਨੁਕਸਾਨ ਹੋਣ ਤੋਂ ਬਚ ਸਕੇ। ਸਾਡੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ। ਆਪ ਸਾਰੇ ਪਿੰਡ ਦਾ ਤਕਰੀਬਨ ਸਾਡਾ ਸਾਰਾ ਹੀ ਆ ਗਿਆ, ਸਾਰੇ ਪਿੰਡ ਦਾ ਸਹਿਯੋਗ ਹੈ ਪੂਰਾ ਜੱਚ ਕੇ, ਪੂਰਾ ਪਿੰਡ ਆਪਣੇ ਤਨ ਮਨ ਦੇ ਨਾਲ ਕੱਲ੍ਹ ਦੀਆਂ ਅਨਾਉਂਸਮੈਂਟਾਂ ਹੋਈ ਜਾਂਦੀਆਂ ਨੇ, ਸਾਰਾ ਪਿੰਡ ਵਾਰੀ-ਵਾਰੀ ਆਈ ਜਾਂਦਾ। ਕੱਲ੍ਹ ਦੋ ਵਾਰੀ ਨਹਿਰ ਟੁੱਟਣ ਤੋਂ ਬਚਾਈ ਹੈ। ਉਹ ਉੱਥੇ ਨੱਕਾ ਸੀਗਾ ਕਿੱਡਾ ਵੱਡਾ, ਉਹ ਬੋਰੀਆਂ ਲਿਆ ਕੇ, ਆਹ ਮਿੱਟੀ ਟਰਾਲੀ ਲਾ ਕੇ ਤਾਂ ਬੋਰੀਆਂ ਭਰ ਭਰ ਕੇ ਸਾਰੇ ਪਿੰਡ ਨੇ ਬੰਦ ਕਰਿਆ ਉਹ, ਨਹੀਂ ਕੱਲ੍ਹ ਹੀ ਟੁੱਟ ਜਾਣੀ ਸੀ ਇਹ। ਰਾਤ ਪਾਣੀ ਜ਼ਿਆਦਾ ਹੋਣ ਕਰਕੇ ਅੱਜ ਜਿਹੜੀ ਸਵੇਰੇ ਹੁਣ 2-3 ਘੰਟੇ ਬਾਰਿਸ਼ ਹੋਈ ਹੈ, ਇਸ ਦੇ ਨਾਲ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਪਿੰਡ ਡੁੱਬ ਜਾਣਾ ਸਾਡਾ ਤਾਂ। ਜਿਹੜਾ ਨਹਿਰ ਦਾ ਪਾਣੀ ਵਗ ਗਿਆ, ਫਿਰ ਤਾਂ ਬਿਲਕੁਲ ਹੀ ਨਹੀਂ ਰਹਿਣਾ ਕੁਛ ਵੀ। ਸਾਰੇ ਘਰਾਂ 'ਚ ਵੀ ਪਾਣੀ ਵੜਨਾ ਹੈ, ਫਸਲ ਦਾ ਵੀ ਨੁਕਸਾਨ ਹੈ। ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆ ਕੇ ਜੇਸੀਬੀ ਵਗੈਰਾ ਲਿਆ ਕੇ ਸਾਡਾ ਇੱਥੇ ਸਾਡਾ ਸਹਿਯੋਗ ਦਿਓ। ਜੇ ਕੋਈ ਮਾੜੀ ਮੋਟੀ ਅੜਚਣ ਆਉਂਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਆ ਕੇ ਸਾਡੀ ਮਦਦ ਕਰਕੇ ਉਹਨਾਂ ਨੂੰ ਸਾਈਡ ਤੇ ਕਰਕੇ ਇਹ ਨੱਕਾ ਪੂਰਿਆ ਜਾ ਸਕੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।